ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਤਾਜ਼ਾ ਸਰਵੇ ਨੇ ਸਰਕਾਰ ਦੀਆਂ ਨੀਂਦ ਉਡਾ ਕੇ ਆਖਿਰਕਾਰ ਰੱਖ ਦਿੱਤੀ ਹੈ। ਸਰਕਾਰ ਦੀ ਨੀਂਦ ਕਿਵੇਂ ਉਡਾ ਦਿੱਤੀ ਹੈ, ਅੱਜ ਉਹੀ ਤੁਹਾਨੂੰ ਦੱਸਾਂਗੇ।
ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਸਰਕਾਰ ਵੱਲੋਂ ਨਵੇਂ ਸਰਵੇਖਣ ਕਰਾਏ ਗਏ ਨੇ, ਉਹਨੇ ਸਰਕਾਰ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਸਰਕਾਰ ਤੀਜੇ ਨੰਬਰ ਤੇ ਜਿਹੜੀ ਆ ਆ ਰਹੀ ਆ ਨਵੇਂ ਸਰਵੇਖਣ ਦੇ ਵਿੱਚ। ਕਿਸੇ ਏਜੰਸੀ ਥਰੂ ਜਿਹੜੀ ਆ ਇਸ ਸਰਵੇਖਣ ਦੀ ਜਾਂਚ ਕਰਵਾਈ ਗਈ ਆ। ਜਿਹੜੀ ਅਕਾਲੀ ਦਲ ਇਸ ਦੇ ਵਿੱਚ ਜਿਹੜਾ ਆ ਪਹਿਲੇ ਸਥਾਨ ਤੇ ਜਾਂ ਪੂਰੇ ਫਸਵੇਂ ਮੁਕਾਬਲੇ ਦੇ ਵਿੱਚ ਜਿਹੜਾ ਅਕਾਲੀ ਦਲ ਜਾ ਰਿਹਾ ਜੇ ਵੇਖਿਆ ਜਾਏ। ਆਓ ਕਰਦੇ ਹਾਂ ਗੱਲਬਾਤ, ਤਰਨਤਾਰਨ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਨਵੇਂ ਸਰਵੇਖਣ ਨੇ ਹੈਰਾਨੀਜਨਕ ਖੁਲਾਸੇ ਕੀਤੇ ਨੇ, ਸਰਕਾਰ ਨੂੰ ਤੀਜੇ ਨੰਬਰ ਦੇ ਸਟੈਂਡ ਤੇ ਲਿਆ ਕੇ ਖੜਾ ਕਰ ਦਿੱਤਾ। ਸੋ ਵੇਖੋ ਪੂਰੀ ਖਬਰ।
ਸਾਫ਼ ਤੌਰ ਤੇ ਤਰਨਤਾਰਨ ਜ਼ਿਮਨੀ ਚੋਣ ਨਾਲ ਜੁੜੀ ਹੋਈ ਹੈ ਕਿ ਪੰਜਾਬ ਸਰਕਾਰ ਨੇ ਇੱਕ ਏਜੰਸੀ ਰਾਹੀਂ ਜੋ ਸਰਵੇ ਕਰਾਇਆ ਹੈ, ਯਾਨੀ ਕਿ ਆਮ ਆਦਮੀ ਪਾਰਟੀ ਨੇ ਜੋ ਇੱਕ ਸਰਵੇ ਕਰਾਇਆ ਹੈ, ਉਸਨੇ ਆਮ ਆਦਮੀ ਪਾਰਟੀ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਕਿ ਆਖਿਰਕਾਰ ਤਰਨਤਾਰਨ 'ਚ ਬਣ ਕੀ ਰਿਹਾ ਹੈ। ਦਰਅਸਲ ਜੋ ਸਰਵੇ ਕਰਾਇਆ ਗਿਆ, ਉਸ 'ਚ ਸਾਫ਼ ਤੌਰ ਤੇ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸਰਕਾਰ ਫਿਲਹਾਲ ਤੀਜੇ ਨੰਬਰ ਤੇ ਖੜੀ ਹੈ। ਹੈਰਾਨ ਕਰਨ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈ। ਹੁਣ ਤੱਕ ਜਿਤਨੀ ਜਿਮਨੀਆਂ ਚੋਣਾਂ ਹੁਣ ਤੱਕ ਹੋਈਆਂ ਨੇ ਪੰਜਾਬ 'ਚ, ਉਸ 'ਚ ਸਰਕਾਰ ਦਾ ਜਾਂ ਸਿੱਧੇ ਤੌਰ ਤੇ ਕਹੀਏ ਕਿ ਆਮ ਆਦਮੀ ਪਾਰਟੀ ਦਾ ਦਬਦਬਾ ਰਿਹਾ ਹੈ ਤੇ ਜ਼ਿਆਦਾਤਰ ਜਿੱਤੀਆਂ ਵੀ ਨੇ। ਪਰ ਕੁੱਲ ਮਿਲਾ ਕੇ ਤਰਨਤਾਰਨ ਜ਼ਿਮਨੀ ਚੋਣ ਬਿਲਕੁਲ ਵੱਖ ਉਸ ਤੋਂ ਨਜ਼ਰ ਆ ਰਹੀ ਹੈ, ਕਿਉਂਕਿ ਪੰਥਕ ਵੋਟ ਜਿਹੜਾ ਉਹ ਇੱਕ ਪਾਸੇ ਜਾਂਦਾ ਨਜ਼ਰ ਆ ਰਿਹਾ, ਪਰ ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਉਸ ਸਰਵੇ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਹੈ। ਸਰਵੇ ਦੀ ਰਿਪੋਰਟ ਇਹ ਵੀ ਕਹਿ ਰਹੀ ਹੈ ਕਿ ਅਕਾਲੀ ਦਲ ਦਾ ਗ੍ਰਾਫ ਹੌਲੀ ਹੌਲੀ ਉੱਪਰ ਨੂੰ ਜਾਂਦਾ ਨਜ਼ਰ ਆ ਰਿਹਾ, ਯਾਨੀ ਕਿ ਮੁਕਾਬਲੇ 'ਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਵੀ ਤਰਨਤਾਰਨ ਜ਼ਿਮਨੀ ਚੋਣ 'ਚ ਆਂਦਾ ਨਜ਼ਰ ਆ ਰਿਹਾ ਹੈ। ਕਾਂਗਰਸ, ਪੰਥਕ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ, ਤੀਜੇ ਨੰਬਰ ਦੀ ਜਿਹੜੀ ਜੰਗ ਹੈ ਉਹ ਸਿੱਧੇ ਤੌਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਨਜ਼ਰ ਆ ਰਹੀ ਹੈ। ਯਾਨੀ ਕਿ ਅਜੇ ਵੀ ਮਸਲਾ ਜੋ ਸਰਵੇ ਦੀ ਰਿਪੋਰਟ ਕਹਿ ਰਹੀ ਹੈ ਕਿ ਤੀਜੇ ਨੰਬਰ ਨੂੰ ਲੈ ਕੇ ਵੀ ਇੱਕ ਵੱਡੀ ਫਾਈਟ ਹੈ। ਹਾਲਾਂਕਿ ਸਰਕਾਰ ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੰਮਾਂ ਦੇ ਆਧਾਰ ਤੇ ਵੋਟਾਂ ਲਈਆਂ ਜਾ ਰਹੀਆਂ ਨੇ ਔਰ ਉਸੇ ਆਧਾਰ ਤੇ ਲੋਕ ਵੋਟ ਦੇਣਗੇ ਵੀ, ਪਰ ਤਾਜ਼ਾ ਸਰਵੇ ਜਿਹੜਾ ਉਸਨੇ ਦਿੱਲੀ ਵਾਲਿਆਂ ਦੀ ਬੇਚੈਨੀ ਵਧਾ ਕੇ ਰੱਖ ਦਿੱਤੀ ਹੈ। ਆਮ ਆਦਮੀ ਪਾਰਟੀ ਲਗਾਤਾਰ ਇਹ ਸੋਚਣ ਨੂੰ ਮਜਬੂਰ ਹੈ ਕਿ ਆਖਿਰਕਾਰ ਦੂਜੀ ਪਾਰਟੀ ਤੋਂ ਬੰਦਾ ਲਿਆਉਣ ਤੋਂ ਬਾਅਦ ਵੀ ਕਿਉਂ ਤਰਨਤਾਰਨ ਦੀ ਜ਼ਿਮਨੀ ਚੋਣ 'ਚੋਂ ਗੱਲ ਬਣਦੀ ਨਜ਼ਰ ਨਹੀਂ ਆ ਰਹੀ ਜੋ ਕਿ ਬਣਨੀ ਚਾਹੀਦੀ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਹੋਰ ਜਿਹੜਾ ਤਾਜ਼ਾ ਜੋ ਸਰਵੇ ਦੇ ਵਿੱਚ ਨਿਕਲ ਕੇ ਗੱਲ ਸਾਹਮਣੇ ਆਈ ਹੈ ਕਿ ਪੰਥਕ ਧਿਰਾਂ ਦਾ ਜਿਹੜਾ ਵਿਖਰਾਵ ਹੈ, ਯਾਨੀ ਕਿ ਅਕਾਲੀ ਦਲ ਤੇ ਮਨਦੀਪ ਸਿੰਘ ਨੂੰ ਜੋ ਵੋਟ ਪੈ ਰਿਹਾ, ਜੇ ਉਹ ਕੰਸੋਲੀਡੇਟ ਹੁੰਦਾ ਹੈ ਜਾਂ ਕਿਤੇ ਇੱਕ ਪਾਸੇ ਜਾਂਦਾ ਨਜ਼ਰ ਆਉਂਦਾ ਹੈ ਤੇ ਜਿੱਤ ਪੱਕੇ ਤੌਰ ਤੇ ਨਜ਼ਰ ਆ ਰਹੀ ਹੈ ਤੇ ਉਸ ਤੋਂ ਬਾਅਦ ਹੀ ਕਿਤੇ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਆਂਦੀ ਨਜ਼ਰ ਆ ਸਕਦੀ ਹੈ। ਯਾਨੀ ਕਿ ਫਿਲਹਾਲ ਜਿਹੜੀ ਜੰਗ ਹੈ ਜਾਂ ਅੱਜ ਦਾ ਜਿਹੜੇ ਤਾਜ਼ਾ ਹਾਲਾਤ ਨੇ ਜਾਂ ਮੌਜੂਦਾ ਸਥਿਤੀ ਹੈ, ਉਹ ਇਹ ਦੱਸ ਰਹੀ ਹੈ ਕਿ ਫਿਲਹਾਲ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਆਉਣ ਦੀ ਜੰਗ ਉੱਥੇ ਲੜਦੀ ਨਜ਼ਰ ਆ ਰਹੀ ਹੈ। ਸਰਕਾਰ ਵਾਲੀ ਗੱਲ ਜਾਂ ਕਹਿ ਲਈਏ ਕਿ ਜ਼ਿਮਨੀ ਚੋਣ ਵਾਲਾ ਮਸਲਾ ਕਿਤੇ ਨਾ ਕਿਤੇ ਉਧਰ ਨਜ਼ਰ ਨਹੀਂ ਆ ਰਿਹਾ ਔਰ ਇਸ ਰਿਪੋਰਟ ਨੇ, ਇੱਕ ਸਰਵੇ ਨੇ ਆਮ ਆਦਮੀ ਪਾਰਟੀ ਦੀਆਂ ਮੁਸ਼ਕਿਲਾਂ ਵਧਾਉਂਦੇ ਹੋਏ ਸੋਚਣ ਨੂੰ ਮਜਬੂਰ ਕਰ ਦਿੱਤਾ ਹੈ। ਔਰ ਖਾਸ ਤੌਰ ਤੇ ਇਹ ਮਸਲਾ ਹੋਰ ਵੀ ਵੱਡਾ ਹੋ ਜਾਂਦਾ ਹੈ ਜਦੋਂ ਇੱਕ ਸਾਲ ਬਾਅਦ ਪੰਜਾਬ 'ਚ ਵਿਧਾਨ ਸਭਾ ਦੀ ਚੋਣ ਹੋਣੀ ਹੈ। ਸਰਕਾਰ ਦਾਅਵਾ ਕਰ ਰਹੀ ਹੈ ਰਿਪੀਟ ਕਰਨ ਦਾ, ਪਰ ਉਸੇ ਵਿਚਕਾਰ ਇਹ ਜ਼ਿਮਨੀ ਚੋਣ ਕਿਤੇ ਨਾ ਕਿਤੇ ਇੱਕ ਪ੍ਰੀ ਟੈਸਟ ਦੇ ਤੌਰ ਤੇ 27 ਦਾ ਨਜ਼ਰ ਆ ਰਹੀ ਹੈ। ਔਰ ਜੇ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਜੋ ਰਿਪੋਰਟ ਸਾਹਮਣੇ ਆਈ ਹੈ ਸਰਵੇ ਦੀ, ਜੋ ਉਸ ਹਿਸਾਬ ਦਾ ਨਤੀਜਾ ਰਹਿੰਦਾ ਤੇ 27 ਦਾ ਜਿਹੜਾ ਨਤੀਜਾ ਹੈ ਉਹ ਉਹਨਾਂ ਦੇ ਫੇਵਰ 'ਚ ਨਹੀਂ ਰਹੇਗਾ, ਜਾਂ ਕਹਿ ਲਈਏ ਕਿ ਹੁਣ ਹੌਲੀ ਹੌਲੀ ਜਿਹੜੇ ਲੋਕ ਨੇ, ਜੋ ਤਾਜ਼ਾ ਰਿਪੋਰਟ 'ਚ ਇਸ ਗੱਲ ਨੂੰ ਹੋਰ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਪੁਰਾਣੀ ਪਾਰਟੀਆਂ ਦਾ ਕੈਡਰ ਸੀ, ਯਾਨੀ ਕਿ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਜੋ ਪੁਰਾਣਾ ਕੈਡਰ ਸੀ, ਜੋ 22 ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਪਾਸੇ ਚਲਾ ਗਿਆ ਸੀ, ਉਹ ਹੁਣ ਹੌਲੀ ਹੌਲੀ ਆਪਣੀਆਂ ਰਿਵਾਇਤੀ ਪਾਰਟੀਆਂ ਵਾਲੇ ਪਾਸੇ ਜਾਂਦਾ ਨਜ਼ਰ ਆ ਰਿਹਾ ਹੈ। ਪੰਥਕ ਲਹਿਰ ਓਨੀ ਕੁ ਮਜ਼ਬੂਤ ਨਹੀਂ ਹੈ ਜਿੰਨੀ ਅੰਮ੍ਰਿਤਪਾਲ ਵੇਲੇ 2024 ਦੇ ਇਲੈਕਸ਼ਨ 'ਚ ਸੀਗੀ, ਪਰ ਬਾਵਜੂਦ ਉਸ ਦੇ ਪੰਥਕ ਧਿਰਾਂ ਅਜੇ ਵੀ ਮਜ਼ਬੂਤ ਸਥਿਤੀ ਦੇ ਵਿੱਚ ਉੱਥੇ ਨਜ਼ਰ ਆ ਰਹੀਆਂ ਨੇ। ਔਰ ਜੇ ਕਿਸੇ ਵੀ ਗੱਲ ਤੋਂ ਇਹ ਮੰਨਿਆ ਜਾਏ ਕਿ ਅੰਮ੍ਰਿਤਪਾਲ ਵਾਲੀ ਲਹਿਰ ਹੁਣ ਮਨਦੀਪ ਲਈ ਨਹੀਂ ਹੈਗੀ, ਤਾਂ ਮੁਕਾਬਲਾ ਸਿੱਧੇ ਤੌਰ ਤੇ ਅਕਾਲੀ ਦਲ ਔਰ ਕਾਂਗਰਸ ਦੇ ਵਿਚਕਾਰ ਵੀ ਬਣ ਸਕਦਾ ਹੈ। ਪਰ ਸਰਕਾਰ ਜਿਹੜੀ ਹੈ ਫਿਲਹਾਲ ਕਸੂਤੀ ਫਸਦੀ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ। ਸਰਵੇ ਨੇ ਹੈਰਾਨ ਕੀਤਾ ਹੈ ਕਿ ਪੁਰਾਣਾ ਕੈਡਰ ਪਾਰਟੀਆਂ ਦਾ ਆਪਣੀ ਪਾਰਟੀਆਂ ਕੋਲ ਜਾ ਰਿਹਾ ਹੈ, ਯਾਨੀ ਕਿ ਵੋਲੰਟੀਅਰ ਜਿਹੜਾ ਆਮ ਆਦਮੀ ਪਾਰਟੀ ਦਾ ਦੂਜੀਆਂ ਪਾਰਟੀ ਤੋਂ ਆਇਆ ਸੀ 22 ਚ, ਉਹ ਹੁਣ ਜਾਂਦਾ ਨਜ਼ਰ ਆ ਰਿਹਾ ਹੈ। ਇਸ ਦੇ ਨਤੀਜੇ ਜਿਹੜੇ ਨੇ ਕਾਫੀ ਗੰਭੀਰ ਹੋ ਸਕਦੇ ਨੇ। ਪਰ ਕੁੱਲ ਮਿਲਾ ਕੇ ਇਸ ਤਾਜ਼ਾ ਸਰਵੇ ਨੇ ਜੋ ਰਿਪੋਰਟ ਸਾਹਮਣੇ ਆਈ ਹੈ, ਉਸਨੇ ਆਮ ਆਦਮੀ ਪਾਰਟੀ ਨੂੰ ਸੋਚਣ ਲਈ ਮਜਬੂਰ ਜ਼ਰੂਰ ਕਰ ਦਿੱਤਾ।